ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਲਓ ਜੀ, ਆਪਾਂ ਨੇ ਉਬਲੇ ਹੋਏ ਆਲੂ ਲੈ ਲਏ, ਇਹਨਾਂ ਨੂੰ ਆਪਾਂ ਉਬਾਲ ਲਿਆ, ਪਿਆਜ਼ ਲੈ ਲਏ, paneer ਲੈ ਲਿਆ, ਮਟਰ ਲੈ ਲਏ, ਟਮਾਟਰ ਲੈ ਲਿਆ। ਹੁਣ ਆਪਾਂ ਇਹਦਾ ਚੰਗੀ ਤਰ੍ਹਾਂ ਇਹਨੂੰ ਚੁੱਲ੍ਹੇ 'ਚ ਹੁਣ ਆਪਾਂ ਉੱਪਰ ਪੈਨ ਧਰ ਲੈਂਦੇ ਹਾਂ, ਕੜਾਹੀ ਧਰ ਲੈਂਦੇ ਹਾਂ, ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ ਆਪਾਂ, ਕਿਉਂਕਿ ਧੋਤੀ ਹੋਈ ਕਰਕੇ ਵਿੱਚ ਪਾਣੀ ਆ ਜੀ। ਕੜਾਹੀ ਆਪਣੀ ਗਰਮ ਹੋ ਗਈ, ਇਹਦੇ ਵਿੱਚ ਆਪਾਂ ਤੇਲ ਪਾ ਲੈਂਦੇ ਹਾਂ। ਤੇਲ ਆਪਣਾ ਮਠੀਰਿਆ ਹੋਇਆ, ਤੇਲ ਤੇ ਘਿਓ ਇਕੱਠਾ ਹੀ ਹੈ ਜੀ ਕੜਿਆ ਹੋਇਆ। ਇਹਨੂੰ ਆਪਾਂ ਗਰਮ ਕਰ ਲੈਂਦੇ ਹਾਂ। ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਥੋੜਾ ਜਿਹਾ ਮਟਰਾਂ ਨੂੰ ਝੱਸ ਲੈਂਦੇ ਹਾਂ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਜੀਰਾ ਐਡ ਕਰ ਲੈਂਦੇ ਹਾਂ। ਜੀ, ਆਪਾਂ ਜੀਰਾ ਐਡ ਕਰਦੇ ਹਾਂ। 1-2 ਮਿੰਟ ਲਈ ਆਪਾਂ ਮਟਰਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਂਦੇ ਹਾਂ। ਲਓ ਜੀ, ਆਪਾਂ ਮਿਰਚ ਪਾ ਲੈਂਦੇ ਹਾਂ, ਹਲਦੀ ਪਾ ਲੈਂਦੇ ਹਾਂ, ਨਮਕ ਪਾਉਂਦੇ ਹਾਂ। ਇਹਨਾਂ ਨੂੰ ਆਪਾਂ ਮਸਾਲਿਆਂ ਨੂੰ ਭੁੰਨ ਲੈਂਦੇ ਹਾਂ ਤਾਂ ਜੋ ਆਪਣੀ ਹਲਦੀ ਚੰਗੀ ਤਰ੍ਹਾਂ ਪੱਕ ਸਕੇ। ਹੁਣ ਜਿਹੜੇ ਆਪਾਂ ਨੇ ਆਲੂ ਲੈਤੇ ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਕੇ ਮਸਾਲੇ ਦੇ ਵਿੱਚ ਮਿਕਸ ਕਰ ਦਿੰਦੇ ਹਾਂ। ਬਿਲਕੁਲ ਬਰੀਕ ਕੱਟਾਂਗੇ, ਬਹੁਤੇ ਵੱਡੇ ਨਹੀਂ ਕੱਟਾਂਗੇ, ਕਿਉਂਕਿ ਆਪਾਂ ਨੂੰ ਬਹੁਤਾ ਬਰੀਕ ਵੀ ਵੇਸ ਨਹੀਂ ਚਾਹੀਦਾ ਜੀ, ਥੋੜਾ ਜਿਹਾ ਮੋਟਾ ਮੋਟਾ ਹੀ ਰੱਖਾਂਗੇ, ਦੜਦੜਾ ਜਿਹਾ। ਸਾਰੇ ਆਲੂਆਂ ਨੂੰ ਆਪਾਂ ਬਰੀਕ ਬਰੀਕ ਕੱਟ ਕੇ ਮਸਾਲੇ ਦੇ ਵਿੱਚ ਐਡ ਕਰ ਦਿੰਦੇ ਹਾਂ। ਚਲੋ ਜੀ, ਇਸੇ ਤਰ੍ਹਾਂ ਆਪਾਂ ਸਾਰੇ ਆਲੂਆਂ ਨੂੰ ਕੱਟ ਕੇ ਵਿੱਚ ਮਿਕਸ ਕਰ ਲੈਂਦੇ ਹਾਂ। ਲਓ ਜੀ, ਆਪਾਂ ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇੱਦਾਂ ਭੰਨ ਭੰਨ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਕਿਉਂਕਿ ਤੜਕਾ ਲਗਾਉਣ ਨਾਲ ਜੀ ਟੇਸਟ ਵੱਧ ਜਾਂਦਾ।
ਇਸ ਤਰ੍ਹਾਂ ਆਪਾਂ ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਆ। ਬਰੀਕ ਬਰੀਕ ਕਰ ਲਵਾਂਗੇ, ਜਿਹੜਾ ਕੋਈ ਵੱਡਾ ਵੀ ਰਹਿ ਗਿਆ ਉਹਨੂੰ ਕੜਛੀ ਨਾਲ ਇਦਾਂ ਭੰਨ ਭੰਨ ਕੇ। ਜੀ ਨੂਨ ਤੇ ਮਿਰਚ ਮਸਾਲੇ ਆਪਣੇ ਚੰਗੀ ਤਰ੍ਹਾਂ ਮਿਕਸ ਹੋ ਗਏ, ਪਿੱਠੀ ਆਪਣੀ ਤਿਆਰ ਹੋ ਗਈ। ਬਾਹਰ ਮੀਂਹ ਆ ਗਿਆ ਜੀ, ਇਸ ਲਈ ਆਪਾਂ ਅੰਦਰ ਆ ਗਏ, ਕਿਉਂਕਿ ਸਾਡੇ ਚੁੱਲ੍ਹੇ ਤੇ ਸੱਤ ਨਹੀਂ ਹੈਗੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ paneer ਐਡ ਕਰ ਲੈਂਦੇ ਹਾਂ। ਆਪਾਂ ਨੇ ਬਰੀਕ ਬਰੀਕ ਕੱਟ ਲਿਆ paneer. ਟਮਾਟਰ ਐਡ ਕਰ ਲੈਂਦੇ ਹਾਂ। ਟਮਾਟਰ ਵੀ ਆਪਾਂ ਨੇ ਵਿੱਚੋਂ ਗੁੱਦਾ ਕੱਢ ਕੇ ਆਲੇ ਦੁਆਲੇ ਬਰੀਕ ਬਰੀਕ ਚੀਰ ਲਿਆ ਤੇ ਪਿਆਜ਼ ਐਡ ਕਰ ਲੈਂਦੇ ਹਾਂ, ਕਿਉਂਕਿ ਕੱਚੇ ਵਧੀਆ ਲੱਗਦੇ ਨੇ ਜੀ ਪਿਆਜ਼, ਫਰਾਈ ਜੇ ਕਰੇ ਹੋਏ ਨਹੀਂ ਵਧੀਆ ਲੱਗਦੇ। ਇਸ ਲਈ ਆਪਾਂ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। paneer ਪਾਇਆ ਜਿਹੜਾ, ਪਿਆਜ਼ ਪਾਏ ਨੇ, ਇਹਨੂੰ ਆਪਾਂ ਚੰਗੀ ਤਰ੍ਹਾਂ ਟਮਾਟਰਾਂ ਨੂੰ ਸਾਰੇ ਮਸਾਲੇ ਦੇ ਵਿੱਚ ਮਿਕਸ ਕਰ ਲੈਂਦੇ ਹਾਂ। ਲਓ ਜੀ, ਆਪਣੇ ਸਾਰੇ ਚੰਗੀ ਤਰ੍ਹਾਂ ਮਿਕਸ ਹੋ ਗਏ। ਲਓ ਜੀ, ਆਪਾਂ ਨੇ ਕਣਕ ਦਾ ਆਟਾ ਲੈ ਲਿਆ, ਸਿੰਪਲ ਕਣਕ ਦਾ ਆਟਾ ਜਿਹੜਾ ਦੀ ਆਪਾਂ ਰੋਟੀ ਪਕਾਉਣੀ। ਲੋਈਏ ਬਣਾ ਲੈਂਦੇ ਹਾਂ ਪੇੜਿਆਂ ਦੇ ਤੇ ਆਪਾਂ ਰੋਟੀਆਂ ਵੇਲ ਵੇਲ ਰੱਖ ਲੈਂਦੇ ਹਾਂ। ਪਤਲੀਆਂ ਪਤਲੀਆਂ ਰੋਟੀਆਂ ਵੇਲਾਂਗੇ, ਲੰਬੀਆਂ ਲੰਬੀਆਂ, ਬਿਲਕੁਲ ਪਤਲੀ ਵੇਲਣੀ ਹੈ ਰੋਟੀ ਆਪਾਂ ਨੇ। ਲਓ ਜੀ, ਇਹੋ ਜਿਹੀ ਰੋਟੀਆਂ ਆਪਾਂ ਸਾਰੀਆਂ ਵੇਲ ਕੇ ਇੱਕ ਪਲੇਟ ਦੇ ਵਿੱਚ ਰੱਖ ਲੈਂਦੇ ਹਾਂ। ਇਹ ਰੋਟੀ ਲੈ ਲਈ ਆਪਾਂ ਨੇ, ਸਾਰੀਆਂ ਰੋਟੀਆਂ ਵੇਲ ਕੇ ਰੱਖ ਲਈਆਂ। ਇਹਦੇ ਵਿੱਚ ਆਪਾਂ ਮਸਾਲਾ ਭਰ ਲੈਂਦੇ ਹਾਂ।
ਹੁਣ ਇਹਦਾ ਆਪਾਂ ਇਹ roll ਬਣਾ ਲੈਂਦੇ ਹਾਂ, ਇੱਥੇ ਪਾਣੀ ਲਾ ਕੇ ਇਦਾਂ roll ਬਣਾ ਲੈਂਦੇ ਹਾਂ। ਇੱਧਰ ਵੀ ਆਪਾਂ ਪਾਣੀ ਲਾ ਕੇ ਇਹਨੂੰ ਚੰਗੀ ਤਰ੍ਹਾਂ ਚਪੇ ਦਿੰਦੇ ਹਾਂ। ਇੱਧਰ ਵੀ ਪਾਣੀ ਲਾ ਕੇ ਚਪੇ ਦਿੰਦੇ ਹਾਂ। ਲਓ ਜੀ, ਇਦਾਂ ਹੀ ਆਪਾਂ roll ਸਾਰੇ ਬਣਾ ਲੈਣੇ ਨੇ। ਸਾਰੇ ਪਾਸੇ ਪਾਣੀ ਲਾ ਲੈਂਦੇ ਹਾਂ ਤਾਂ ਜੋ ਆਪਣਾ roll ਚੰਗੀ ਤਰ੍ਹਾਂ ਚਿਪ ਸਕੇ। ਇਹਨੂੰ ਵੀ ਆਪਾਂ ਇੱਦਾਂ roll ਬਣਾ ਲੈਂਦੇ। ਸਾਰੀਆਂ ਰੋਟੀਆਂ ਜਿਹੜੀਆਂ ਆਪਾਂ ਬੇਲ ਕੇ ਰੱਖੀਆਂ ਨੇ, ਇੱਦਾਂ ਹੀ ਇਹਨਾਂ ਦੇ roll ਬਣਾ ਲਵਾਂਗੇ। ਉਬਲਣ ਲਈ ਧਰਤਾ। ਪਾਣੀ ਆਪਣਾ ਚੰਗੀ ਤਰ੍ਹਾਂ ਉਬਲਣ ਲੱਗ ਗਿਆ। ਹੁਣ ਇਹਦੇ ਉੱਪਰ ਆਪਾਂ ਝਾਰਨੀ ਧਰ ਦਿੰਦੇ ਹਾਂ। ਜਿਹੜੇ ਆ roll, ਲਓ ਜੀ, ਇਹਨਾਂ ਦੇ ਉੱਪਰ ਆਪਾਂ ਥੋੜ੍ਹਾ ਥੋੜ੍ਹਾ ਤੇਲ ਲਾ ਲਾ ਕੇ ਇਹਨਾਂ ਨੂੰ ਆਪਾਂ ਸਟੀਮ ਹੋਣ ਲਈ ਧਰ ਦਿੰਦੇ ਹਾਂ। ਸਰ੍ਹੋਂ ਦਾ ਤੇਲ ਲਗਾ ਲਓ, ਘੀ ਲਗਾ ਲਓ, ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਤੇਲ ਤੇ ਘੀ ਲਗਾ ਦੇਣਾ। ਹੁਣ ਇਹਨਾਂ ਨੂੰ ਆਪਾਂ ਸਟੀਮ ਹੋਣ ਲਈ ਧਰ ਦਿੰਦੇ ਹਾਂ, ਉੱਪਰੋਂ ਢੱਕ ਦਿੰਦੇ ਹਾਂ ਇਹਨਾਂ ਨੂੰ। ਨੇ ਅੱਗ ਬਾਲ ਲਈ। ਹੁਣ ਇਹਦੇ ਉੱਪਰ ਆਪਾਂ ਪੈਨ ਧਰ ਲੈਣੇ ਆ। ਪੈਨ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣੇ ਆ। ਚੰਗੀ ਤਰ੍ਹਾਂ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਸਰਸੋਂ ਦਾ ਤੇਲ ਪਾ ਲੈਂਦੇ ਹਾਂ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ, ਗਰਮ ਕਰ ਲੈਂਦੇ ਹਾਂ। ਲਓ ਜੀ, ਇਹ roll ਵੀ ਆਪਣੇ ਸਟੀਮ ਹੋ ਗਏ। ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ ਤੇਲ ਤੋਂ, ਇਹ ਤੋਂ ਪਾਣੀ ਤੋਂ ਬਾਹਰ। ਲਓ ਜੀ, ਇਹਦੇ ਤੇ ਆਪਾਂ ਹੋਰ ਸਟੀਮ ਕਰ ਲੈਂਦੇ ਹਾਂ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ roll ਫਰਾਈ ਕਰ ਲੈਂਦੇ ਹਾਂ। ਦੋ ਦੋ roll ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਪਹਿਲਾਂ ਇੱਕ ਪਾਸਾ ਪਕਾ ਲੈਂਦੇ ਹਾਂ। ਹੁਣ ਇਹਨਾਂ ਦਾ ਆਪਾਂ ਪਾਸਾ ਪਲਟ ਦਿੰਦੇ ਹਾਂ ਤਾਂ ਜੋ ਆਪਣੇ roll ਚੰਗੀ ਤਰ੍ਹਾਂ ਪੱਕ ਸਕਣ। ਲਓ ਜੀ, roll ਆਪਣੇ ਫਰਾਈ ਹੋ ਗਏ। ਹੁਣ ਇਹਨਾਂ ਨੂੰ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਆਪਾਂ ਹੁਣ ਹੋਰ ਰੋਲਾਂ ਨੂੰ ਫਰਾਈ ਕਰ ਲੈਂਦੇ ਹਾਂ।
ਲਓ ਜੀ, ਇਹ roll ਵੀ ਆਪਣੇ ਫਰਾਈ ਹੋ ਗਏ। ਲਓ ਜੀ, ਚੰਗੀ ਤਰ੍ਹਾਂ ਤੇਲ ਇਹਨਾਂ ਦਾ ਸੁੱਕ ਗਿਆ। ਹੁਣ ਆਪਾਂ ਇਹਨੂੰ ਪਲੇਟ 'ਚ ਪਾ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੱਟ ਕਰ ਲੈਂਦੇ ਹਾਂ। ਚਲੋ ਜੀ, ਕੋਈ ਗੱਲ ਨਹੀਂ, ਇੱਕ ਅੱਧਾ ਖੁੱਲ੍ਹ ਜਾਂਦਾ ਵਿੱਚੋਂ। ਸਾਰੇ ਰੋਲਾਂ ਨੂੰ ਆਪਾਂ ਕੱਟ ਲੈਂਦੇ ਹਾਂ। ਗਰਮ ਨੇ। ਇੱਕ ਆਪਣਾ ਚਾਕੂ ਕੁੰਡਾ ਜਿਹਾ ਜੀ, ਥੋੜਾ ਜਿਹਾ ਦੰਦਿਆਂ ਵਾਲਾ ਚਾਕੂ ਚਾਹੀਦਾ। ਗਰਮ roll ਨੇ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ roll ਕੱਟ ਲਵਾਂਗੇ। tomato ਕੈਚਅਪ ਪਾ ਲੈਂਦੇ ਹਾਂ। ਲਓ ਜੀ, ਆਪਾਂ ਹਰੀ chilli ਪਾ ਲੈਂਦੇ ਹਾਂ। ਲਓ ਜੀ, ਆਪਾਂ ਸਾਰੇ roll ਪਲੇਟ ਦੇ ਵਿੱਚ ਧਰ ਲੈਂਦੇ ਹਾਂ। ਬਹੁਤ ਟੇਸਟੀ ਬਣਦੇ ਨੇ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਉੱਪਰ ਆਪਾਂ ਪਾ ਲੈਂਦੇ ਹਾਂ ਚਾਟ ਮਸਾਲਾ ਕਣਕ ਦੇ ਆਟੇ ਦੇ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।